ਇਹ ਕਿਹਾ ਵੀ ਆ ਭਾਈ ਬਲਵੰਤ ਸਿੰਘ Rajoana ਦੇ ਮਸਲੇ ਤੇ ਭਈ ਅਜੇ ਤੱਕ ਫਾਂਸੀ ਨਹੀਂ ਲੱਗੀ। ਹੁਣ Punjab ਦੇ ਵਿੱਚ ਕਾਫੀ ਫੋਰਸਾਂ ਵੀ ਆ ਗਈਆਂ, ਕਈਆਂ ਦੇ ਸ਼ੰਕੇ ਆ ਵੀ ਕੋਈ ਅਣਹੋਣੀ ਨਾ ਕੀਤੀ ਜਾਵੇ। ਇਹ ਜਿਹੜੇ ਕੌਮੀ ਮੁੱਦੇ ਆ, ਬੰਦੀ ਸਿੰਘਾਂ ਦਾ ਮੁੱਦਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਮਾਤਾ ਜੀ ਬਹੁਤ ਬਿਮਾਰ ਪਏ, ਮੈਂ ਮਿਲ ਕੇ ਆਇਆ ਉਹਨਾਂ ਦੇ ਪਿੰਡ। ਉਹ ਚਾਹੁੰਦੇ ਆ ਕਿ ਮੈਂ ਪੁੱਤ ਨੂੰ ਮਿਲਾਂ, ਵੀ ਜਿਹੜੇ ਤੇ ਰੇਪਿਸਟ ਆ ਉਹਨਾਂ ਨੂੰ ਹਰ ਮਹੀਨੇ ਦੋ ਦੋ ਵਾਰੀ ਪਰੋਲ ਮਿਲਦੀ, ਪਰ ਸਾਡੇ ਬੰਦਿਆਂ ਨੂੰ ਨਹੀਂ ਮਿਲਦੀ, ਭਾਵੇਂ ਇਹਨਾਂ ਦੀ ਤੁਲਨਾ ਨਹੀਂ ਹੋ ਸਕਦੀ ਆਪਸ ਵਿੱਚ। ਤੇ ਭਾਈ ਬਲਵੰਤ ਸਿੰਘ Rajoana ਦੇ ਮਸਲੇ ਤੇ ਟਿੱਪਣੀ ਕੌਮ ਨੂੰ ਚਿੰਤਾ 'ਚ ਪਾਉਣ ਵਾਲੀ। ਹੱਲ ਇਹੀ ਆ, ਆਪੋ ਆਪਣੇ ਮਤਭੇਦ ਛੱਡ ਕੇ ਅਸੀਂ ਇਕੱਠੇ ਹੋਈਏ। ਖਾਲਸਾ ਪੰਥ ਸਾਂਝਾ ਪਰਿਵਾਰ, ਸਾਡੇ ਦੁੱਖ ਸਾਡੇ ਸੁੱਖ ਸਾਂਝੇ ਆ, ਸਾਡੇ ਨਫੇ ਤੇ ਨੁਕਸਾਨ ਸਾਂਝੇ ਆ। ਇਹਦੇ ਲਈ ਇੱਕ ਸਿੱਖ ਦੂਜੇ ਸਿੱਖ ਦੀ ਮਦਦ ਕਰੇ, ਇੱਕ ਸਿੱਖ ਦੂਜੇ ਸਿੱਖ ਦੀਆਂ ਬਾਹਾਂ ਬਣੇ। ਅਸੀਂ ਇੱਕ ਦੂਜੇ ਨੂੰ ਮਾੜਾ ਕਹਿਣ ਦੀ ਬਜਾਏ, ਕਿਸੇ ਦੀ ਚੁਗਲੀ ਕਰਨ ਦੀ ਬਜਾਏ, ਨਿੰਦਿਆ ਕਰਨ ਦੀ ਬਜਾਏ, ਜੋ ਗੁਰੂ ਦਾ ਆਸ਼ਾ ਵਾ, ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ, ਉਹਦੇ ਧਾਰਨੀ ਹੋਈਏ। ਇੱਕ ਪਰਿਵਾਰ ਵਾਂਗ ਰਹੀਏ, ਇੱਕ ਪਰਿਵਾਰ ਵਾਂਗ ਰਵਾਂਗੇ ਤੇ ਗੁਰੂ ਦੀਆਂ ਖੁਸ਼ੀਆਂ ਵਾ। ਇੱਕ ਪਰਿਵਾਰ ਹੀ ਸਾਨੂੰ ਏਕਤਾ ਦਾ ਸਿਧਾਂਤ ਦਿੰਦਾ ਹੈ, ਇੱਕ ਮੁੱਠਤਾ ਦੀ ਗੱਲ ਕਰਦਾ ਹੈ। ਅੱਜ ਸਿੱਖਾਂ ਦੀਆਂ ਬਹੁਤੀਆਂ ਸਮੱਸਿਆਵਾਂ ਦਾ ਹੱਲ ਗੁਰੂ ਦੇ ਆਸ਼ੇ ਅਨੁਸਾਰ ਚੱਲ ਕੇ ਇੱਕ ਮੁੱਠਤਾ ਦੇ ਵਿੱਚ ਹੈ। ਤੋ ਆਪਾਂ ਇੱਕ ਮੁੱਠ ਰਹਿਣਾ ਹੈ, ਘਬਰਾਉਣਾ ਨਹੀਂ ਹੈ। ਜਦੋਂ ਜ਼ਕਰੀਆ ਖਾਨ ਨੇ ਐਲਾਨ ਕੀਤਾ ਸੀ ਕਿ ਸਿੱਖ ਮੁੱਕ ਗਏ ਜੇ, ਹੈ ਨਹੀਂ ਕੋਈ, ਜੇ ਕੋਈ ਦੱਸ ਦਵੇ ਤੇ ਇਨਾਮ ਮਿਲੂਗਾ, ਤਾਂ ਦੋ ਸਿੱਖ ਜਾ ਰਹੇ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਸਰੋਵਰ ਵਿੱਚ ਇਸ਼ਨਾਨ ਕਰਨ, ਤੇ ਰਾਹੀਆਂ ਨੇ ਉਹਨਾਂ ਨੂੰ ਵੇਖਿਆ। ਪਹਿਲਾ ਕਹਿੰਦਾ ਸਿੱਖ ਹੋਣੇ ਹੀ ਹੋ, ਦੂਜਾ ਕਹਿੰਦਾ ਨਹੀਂ ਸਿੱਖ ਤੇ ਮੁੱਕ ਗਏ ਆ, ਤੀਜਾ ਕਹਿੰਦਾ ਜੇ ਸਿੱਖ ਹੁੰਦੇ ਤੇ ਲੁਕਦੇ ਨਾ। ਉਹਨਾਂ ਦੋ ਜਣਿਆਂ ਨੇ ਤਰਨ ਤਾਰਨ ਦੇ ਕੋਲ ਨੂਰਦੀ ਦੀ ਸਰਾਂ, ਉੱਥੇ ਚੁੰਗੀ ਲਾਈ, ਮਸੂਲ ਟੈਕਸ ਲਾਇਆ। ਜਿਹੜਾ ਲੰਘਦਾ ਸੀ ਉਹਨੂੰ ਕਹਿੰਦੇ ਇੱਥੇ ਸਾਡਾ ਰਾਜ ਜੇ, ਇੱਥੇ ਮਸੂਲ ਦੇ ਕੇ ਜਾਣਾ ਪੈਣਾ। ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ।
ਕਰ ਅੱਜ ਜਿੱਦਾਂ ਸਰਕਾਰਾਂ ਲਾਉਂਦੀਆਂ, ਇਹ ਨਹੀਂ ਸੀ ਭਾਵਨਾ ਉੱਥੇ, ਇਹ ਤੇ ਲੁੱਟ ਵਾ ਨਾ। ਉਹ ਭਾਵਨਾ ਸੀ ਆਪਣੀ ਹੋਂਦ ਦਾ ਅਹਿਸਾਸ ਕਰਾਉਣਾ, ਅਸੀਂ ਹੈਗੇ ਹਾਂ, ਅਸੀਂ ਮੁੱਕੇ ਨਹੀਂ ਹਾਂ, ਅਸੀਂ ਪੰਜਾਬ ਦੇ ਮਾਲਕ ਹਾਂ। ਤੇ ਉਹਨਾਂ ਦੋ ਜਾਣਿਆਂ ਨੇ ਉੱਥੇ ਚੁੰਗੀ ਲਾਈ, ਗੱਲ ਜ਼ਕਰੀਆ ਖਾਨ ਤੱਕ ਗਈ, ਫੌਜ ਚੜ੍ਹ ਕੇ ਆਈ, ਮੋਢੇ ਨਾਲ ਮੋਢਾ ਜੋੜ ਕੇ ਸ਼ਹੀਦ ਹੋਏ, ਪਰ ਪੰਜਾਬ ਤੋਂ ਦਾਅਵਾ ਨਹੀਂ ਛੱਡਿਆ।
ਬੋਲੇ ਸੋ ਨਿਹਾਲ।
ਤੋ ਮੈਂ ਇਹੀ ਕਹਿ ਰਿਹਾ, ਅਸੀਂ ਸਾਡੀਆਂ ਪੀੜ੍ਹੀਆਂ, ਪੰਜਾਬ ਦਾ ਭਾਵੇਂ ਸਿੱਖ ਵਾ, ਭਾਵੇਂ ਪੰਜਾਬ ਦਾ ਹਿੰਦੂ ਵਾ, ਸਾਡੇ ਉਹ ਵੀ ਭਰਾ ਵਾ, ਜਾਂ ਪੰਜਾਬ ਦਾ ਮੁਸਲਮਾਨ ਆ, ਸਾਡੀਆਂ ਪੀੜ੍ਹੀਆਂ ਸਦੀਆਂ ਤੋਂ ਇੱਥੇ ਆ, ਸਾਡੇ ਪੁਰਖਿਆਂ ਦਾ ਇੱਥੇ ਸੰਘਰਸ਼ ਵਾ। ਇਹਦੇ ਲਈ ਆਪਾਂ ਪੰਜਾਬ ਨੂੰ ਸੋਹਣਾ ਬਣਾਉਣ ਦੇ ਲਈ, ਪੰਜਾਬ ਦੇ ਵਿੱਚੋਂ ਹਰ ਜੋ ਵੀ ਅਲਾਮਤਾਂ ਆਉਂਦੀਆਂ ਇਹਨੂੰ ਦੂਰ ਕਰਨ ਦੇ ਲਈ ਮਿਲ ਕੇ ਯਤਨ ਕਰਨੇ ਆ। ਪਰ ਉਹਦੇ ਤੋਂ ਪਹਿਲਾਂ ਪੰਥ ਨੇ ਇੱਕ ਮੁੱਠ ਹੋਣਾ ਵਾ। ਇੱਕ ਮੁੱਠ, ਏਕਤਾ, ਇੱਕ ਮੁੱਠਤਾ ਹੀ ਸਾਡੀ ਤਾਕਤ ਵਾ ਸਾਰੀ ਦੀ ਸਾਰੀ। ਅਸੀਂ ਜਿੰਨੀਆਂ ਵੀ ਪ੍ਰਾਪਤੀਆਂ ਕੀਤੀਆਂ ਉਦੋਂ ਕੀਤੀਆਂ ਜਦੋਂ ਇੱਕ ਮੁੱਠ ਹੋਏ, ਜਦੋਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ। ਸਮੇਂ ਔਖੇ ਸੌਖੇ ਆਉਂਦੇ ਆ, ਲੰਘ ਜਾਂਦੇ ਆ, ਪਰ ਯਾਦ ਉਹ ਰੱਖੇ ਜਾਂਦੇ ਆ ਜਿਹੜੇ ਮੁਸ਼ਕਲਾਂ ਦੇ ਸਮੇਂ ਮਰਦਾਂ ਵਾਂਗ ਰਹਿੰਦੇ ਆ। ਤੋ ਆਪਾਂ ਭਾਵੇਂ ਇੱਥੇ ਜਿੰਨੇ ਵੀ ਬੈਠੇ, ਆਪਾਂ ਆਪਣੇ ਹੌਸਲੇ ਕਦੀ ਨਹੀਂ ਡਿੱਗਣ ਦੇਣੇ। ਹੌਸਲੇ ਬੁਲੰਦ ਰੱਖਣੇ ਉਹ ਤਾਂ ਹੋਣਗੇ ਜਦੋਂ ਆਪਾਂ ਗੁਰੂ ਦੀ ਬਾਣੀ ਨਾਲ ਜੁੜਾਂਗੇ, ਪਾਠ ਕਰਾਂਗੇ, ਗੁਰਬਾਣੀ ਨੂੰ ਸਮਝਾਂਗੇ, ਗੁਰਬਾਣੀ ਦੇ ਮੁਤਾਬਕ ਅਮਲ ਕਰਾਂਗੇ, ਆਪਣੇ ਘਰਾਂ ਦੇ ਵਿੱਚ ਸਿੱਖੀ ਦੀ ਦਾਤ ਨੂੰ ਸਾਂਭ ਕੇ ਰੱਖਾਂਗੇ, ਗਰੀਬ ਗੁਰਬੇ ਸਿੱਖ ਦੀ ਮਦਦ ਦੀ ਭਾਵਨਾ ਰੱਖਾਂਗੇ, ਤਾਂ ਫੇਰ ਚੜ੍ਹਦੀ ਕਲਾ ਵੀ ਰਵੇਗੀ। ਸਭ ਤੋਂ ਵੱਡੀ ਗੱਲ, ਗੁਰੂ ਨੇ ਸਾਨੂੰ ਗੁਰਬਾਣੀ ਦੇ ਰਾਹੀਂ, ਇਤਿਹਾਸ ਦੇ ਰਾਹੀਂ ਇੱਕ ਮੁੱਠਤਾ ਦਾ ਸਿਧਾਂਤ ਦਿੱਤਾ। ਗੁਰਬਾਣੀ ਦਾ ਇੱਕ ਸ਼ਬਦ ਆ ਨਾ ਵੀ ਜੇ ਤੇ ਇੱਕ ਮੁੱਠ ਹੋ ਤੇ ਇੱਕ ਨਾਲ ਜੁੜੇ ਹੋ ਤੇ ਸਾਬਤ ਆ। ਘਰਾਂ ਦੇ ਵਿੱਚ ਹੱਥ ਵਾਲੀਆਂ ਚੱਕੀਆਂ ਹੁੰਦੀਆਂ, ਹੁਣ ਵੀ ਕਈ ਘਰਾਂ ਵਿੱਚ ਹੋਣਗੀਆਂ, ਤੇ ਉਹਦੇ ਨਾਲ ਕਣਕ ਤੋਂ ਆਟਾ ਬਣਾਇਆ ਜਾਂਦਾ, ਤੇ ਇੱਕ ਪੁੜ ਹੇਠਾਂ ਹੁੰਦਾ, ਇੱਕ ਉੱਪਰ, ਉੱਪਰ ਵਾਲਾ ਚੁੱਕ ਲਿਆ ਜਾਂਦਾ ਬਾਅਦ 'ਚ, ਤੇ ਇੱਕ ਧੁਰਾ ਹੁੰਦਾ ਵਿਚਕਾਰ, ਫਿਰ ਦਾਣੇ ਪਾਏ ਜਾਂਦੇ ਆ। ਗੁਰੂ ਸਾਹਿਬ ਵੀ ਮਾਤਾ ਜੀ ਕੋਲ ਬੈਠੇ ਸੀ, ਮਾਤਾ ਜੀ ਨੇ ਕਣਕ ਤੋਂ ਆਟਾ ਬਣਾਇਆ, ਪਰ ਜਦੋਂ ਸ਼ਾਮ ਨੂੰ ਉੱਪਰਲਾ ਪੁੜ ਚੱਕਿਆ ਤੇ ਕੁਛ ਦਾਣੇ ਸਾਬਤ ਸੀ ਕਣਕ ਦੇ, ਤੇ ਸਾਹਿਬ ਨੇ ਮਾਂ ਨੂੰ ਪੁੱਛਿਆ ਵੀ ਸਾਬਤ ਕਿਉਂ ਰਹਿ ਗਏ, ਪਿਸੇ ਨਹੀਂ ਇਹ? ਉਹਨੇ ਆਖਿਆ, ਪੁੱਤ ਇਹ ਧੁਰੇ ਨਾਲ ਜੁੜੇ ਰਹੇ ਤਾਂ ਸਾਬਤ ਆ।
Guru Sahib ਨੇ ਬਾਣੀ 'ਚ ਦ੍ਰਿਸ਼ਟਾਂਤ ਦਿੱਤਾ ਹੈ, ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ, ਜੋ ਦਰ ਰਹੇ ਸੇ ਉਬਰੇ ਨਾਨਕ ਅਜਬ ਡਿਠ। ਸਾਡਾ ਧੁਰਾ ਵਾ ਸ਼੍ਰੀ ਅਕਾਲ ਤਖਤ ਸਾਹਿਬ। ਜੇ ਅਸੀਂ ਧੁਰੇ ਨਾਲ ਜੁੜੇ ਰਹੇ, ਬੜੇ ਲੋਕ ਕੋਸ਼ਿਸ਼ਾਂ ਕਰਦੇ ਆ, ਕਈ ਤਰੀਕੇ ਦੇ ਉਹ ਮਤਭੇਦ ਬਣਾਉਣ ਦੀਆਂ ਗੱਲਾਂ ਕਰਦੇ ਆ, ਪਰ ਸਮੂਹਕ ਤੌਰ ਤੇ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਦੇ ਵਿੱਚ ਚੱਲਦਾ ਰਿਹਾ। ਮੁਸ਼ਕਲਾਂ ਦੇ ਸਮੇਂ ਉੱਥੇ ਅਸੀਂ ਇਕੱਠ ਕਰਦੇ ਰਹੇ। ਤੋ ਇਹ ਵੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਰਹਿਣਾ ਤੇ ਸਾਰਿਆਂ ਨੇ ਇੱਕ ਦੂਜੇ ਦਾ ਸਹਾਰਾ ਤੇ ਬਣਨਾ ਗੁਰੂ ਦਾ ਆਸਰਾ ਲੈ ਕੇ। ਸਿੱਖ ਨੇ ਸਿੱਖ ਦੀ ਬੁਰਾਈ ਨਹੀਂ ਕਰਨੀ ਹੈ। ਕਈ ਵਾਰੀ ਅਸੀਂ ਆਪਸ ਵਿੱਚ ਹੀ ਲੱਗੇ ਰਹਿੰਦੇ, ਲਾਭ ਕੋਈ ਹੋਰ ਲੈ ਜਾਂਦਾ ਹੈ, ਕਿਉਂਕਿ ਸਾਡੇ ਪੁਰਖਿਆਂ ਨੇ ਸਾਨੂੰ ਸਿਖਾਇਆ ਕਿ ਔਖੇ ਤੋਂ ਔਖੇ ਹਾਲਾਤਾਂ ਦੇ ਵਿੱਚ ਵੀ ਅਸੀਂ ਇਕੱਠੇ ਕਿਵੇਂ ਚੱਲਣਾ ਵਾ। ਸਾਂਝਾ ਕੌਮੀ ਪ੍ਰੋਗਰਾਮ, ਜਿਵੇਂ ਹੁਣ ਖਬਰਾਂ ਚੱਲ ਰਹੀਆਂ, ਥੋੜ੍ਹੇ ਦਿਨ ਪਹਿਲਾਂ ਸੁਪਰੀਮ ਕੋਰਟ ਨੇ ਇਹ ਕਿਹਾ ਵੀ ਆ ਭਾਈ balwantsinghrajoana ਦੇ ਮਸਲੇ ਤੇ ਭਈ ਅਜੇ ਤੱਕ ਫਾਂਸੀ ਨਹੀਂ ਲੱਗੀ। ਹੁਣ Punjab ਦੇ ਵਿੱਚ ਕਾਫੀ ਫੋਰਸਾਂ ਵੀ ਆ ਗਈਆਂ, ਕਈਆਂ ਦੇ ਸ਼ੰਕੇ ਆ ਵੀ ਕੋਈ ਅਣਹੋਣੀ ਨਾ ਕੀਤੀ ਜਾਵੇ। ਇਹ ਜਿਹੜੇ ਕੌਮੀ ਮੁੱਦੇ ਆ, ਬੰਦੀ ਸਿੰਘਾਂ ਦਾ ਮੁੱਦਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਮਾਤਾ ਜੀ ਬਹੁਤ ਬਿਮਾਰ ਪਿਆ, ਮੈਂ ਮਿਲ ਕੇ ਆਇਆ ਉਹਨਾਂ ਦੇ ਪਿੰਡ। ਉਹ ਚਾਹੁੰਦੇ ਆ ਕਿ ਮੈਂ ਪੁੱਤ ਨੂੰ ਮਿਲਾਂ, ਪਰ ਇੱਥੇ ਆਪਾਂ ਸਭ ਜਾਣਦੇ ਹਾਂ ਵੀ ਜਿਹੜੇ ਤੇ ਰੇਪਿਸਟ ਆ ਉਹਨਾਂ ਨੂੰ ਹਰ ਮਹੀਨੇ ਦੋ ਦੋ ਵਾਰੀ ਪਰੋਲ ਮਿਲਦੀ, ਪਰ ਸਾਡੇ ਬੰਦਿਆਂ ਨੂੰ ਨਹੀਂ ਮਿਲਦੀ, ਭਾਵੇਂ ਇਹਨਾਂ ਦੀ ਤੁਲਨਾ ਨਹੀਂ ਹੋ ਸਕਦੀ ਆਪਸ ਵਿੱਚ, ਨਹੀਂ ਮਿਲਦੀ। ਤੇ ਭਾਈ balwantsinghrajoana ਦੇ ਮਸਲੇ ਤੇ ਟਿੱਪਣੀ ਕੌਮ ਨੂੰ ਚਿੰਤਾ 'ਚ ਪਾਉਣ ਵਾਲੀ। ਹੱਲ ਇਹੀ ਆ, ਆਪੋ ਆਪਣੇ ਮਤਭੇਦ ਛੱਡ ਕੇ ਅਸੀਂ ਇਕੱਠੇ ਹੋਈਏ, ਇੱਕ ਦੂਜੇ ਦੀ ਚੁਗਲੀ ਬੁਰਾਈ ਕਰਨ ਦੀ ਬਜਾਏ ਕੌਮੀ ਮੁੱਦਿਆਂ ਤੇ ਸੋਚੀਏ, ਜੋ ਗੁਰੂ ਨੇ ਸਾਨੂੰ ਕਿਹਾ ਵੀ ਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਜਿੱਦਾਂ ਹੁਣ ਆਪਾਂ ਬੈਠੇ ਨਾ, ਗੁਰਮੁਖ ਬੈਸੋ ਸਫਾ ਵਿਛਾਏ, ਗੁਰੂ ਨੇ ਕਿਹਾ ਇੱਦਾਂ ਬਹੋ, ਗੱਲਬਾਤ ਕਰੋ। ਤਾਂ ਮੈਂ ਇਹੀ ਬੇਨਤੀ ਕਰਕੇ ਜਾਂਦਾ ਇੱਥੋਂ ਦੇ ਗੁਰੂ ਖਾਲਸਾ ਪੰਥ ਨੂੰ, ਇੱਕ ਮੁੱਠ ਰਹਿਣਾ, ਚੜ੍ਹਦੀ ਕਲਾ 'ਚ ਰਹਿਣਾ। ਸਮੇਂ ਚੰਗੇ ਮਾੜੇ ਆਉਂਦੇ ਆ, ਕੌਮ ਉੱਠ ਪੈਂਦੀ ਆ, ਤੇ ਆਪਾਂ ਉੱਠਣਾ, ਆਪਾਂ ਤਗੜੇ ਹੋਣਾ ਹਰ ਪਾਸਿਓਂ।
ਭਾਵੇਂ ਕੋਈ ਸਾਡਾ ਸਮਾਜਿਕ ਪੱਖ ਆ, ਆਰਥਿਕ ਤੌਰ ਹੈ, ਪਰਿਵਾਰਕ ਹੈ, ਸਭ ਤੋਂ ਪਹਿਲਾਂ ਧਾਰਮਿਕ ਹੈ ਤੇ ਭਾਵੇਂ ਰਾਜਨੀਤਿਕ ਆ। ਹਰ ਪਾਸਿਓਂ ਤਗੜੇ ਹੋਣਾ ਤਾਂ ਹੋਵਾਂਗੇ, ਇੱਕ ਮੁੱਠਤਾ ਦੀ ਭਾਵਨਾ ਲਿਆਵਾਂਗੇ, ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਾਂਗੇ। ਘਰਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਬਾਣੀ ਦਾ ਪਾਠ, ਬੱਚਿਆਂ ਨੂੰ ਇਤਿਹਾਸ ਨਾਲ ਜੋੜੀਏ।